ਉਮੀਦਵਾਰ ਜਲੰਧਰ ਵੈਸਟ ਦੇ ਬੀਬੀ ਸੁਰਿੰਦਰ ਕੌਰ ਜੀ, ਉਹਨਾਂ ਦੇ ਬੇਟੇ ਦੀ ਨਜਾਇਜ਼ ਕਲੋਨੀ ਦਾ ਪਰਦਾ ਫਾਸ਼ ਜਦੋਂ ਹੋ ਗਿਆ, ਹੁਣ ਬਚਣ ਲਈ ਬੀਬੀ ਸੁਰਿੰਦਰ ਕੌਰ ਜੀ ਕਹਿ ਰਹੇ ਆ ਕਿ ਹਾਂ, ਕਾਰਵਾਈ ਕਰ ਦਿਓ। ਮੇਰਾ ਤਾਂ ਸਵਾਲ ਹੈ ਆਮ ਆਦਮੀ ਪਾਰਟੀ ਕਿ ਉਹ ਨਜਾਇਜ਼ ਕਲੋਨੀ ਤੁਹਾਡੇ ਬੇਟੇ ਦੀ ਹੈ ਜਾਂ ਨਹੀਂ? ਆ ਜਿਹੜੀ ਹੈ, ਕੀ ਇਹ ਰਜਿਸਟਰੀ ਜਿਹੜੀ ਆ, ਇਹਦੇ ਉੱਤੇ ਫੋਟੋ ਆ ਜਿਹੜੀ ਬੀਬੀ ਸੁਰਿੰਦਰ ਕੌਰ ਜੀ, ਤੁਹਾਡੇ ਬੇਟੇ ਦੀ ਹੈ ਕਿ ਨਹੀਂ? ਉਸ ਕਮਰਸ਼ੀਅਲ ਜਗ੍ਹਾ ਨੂੰ ਤੁਸੀਂ ਰੈਜ਼ੀਡੈਂਸ਼ੀਅਲ ਬਣਾਉਣ ਵਾਸਤੇ CLU ਕਰਾਇਆ ਕਿ ਨਹੀਂ? ਤੁਸੀਂ ਸਰਕਾਰ ਦੇ ਖਜ਼ਾਨੇ 'ਚ ਫੀਸ ਜਮ੍ਹਾਂ ਕਰਾਈ ਕਿ ਨਹੀਂ? ਤੁਸੀਂ NOC ਲੈਣ ਵਾਸਤੇ ਗਲਤ ਕਾਗਜ਼ ਦਫ਼ਤਰ ਵਿੱਚ ਸਬਮਿਟ ਕੀਤੇ ਕਿ ਨਹੀਂ? ਗੈਰ ਕਾਨੂੰਨੀ ਤਰੀਕੇ ਨਾਲ ਤੁਸੀਂ ਆਪਣੀ ਰਾਜਸੀ ਤਾਕਤ ਦਾ ਨਜਾਇਜ਼ ਇਸਤੇਮਾਲ ਕਰਦਿਆਂ ਤੁਸੀਂ ਸੀਵਰੇਜ ਦੇ ਪਾਣੀ ਦੇ ਕਨੈਕਸ਼ਨ ਉਹਨਾਂ ਛੋਟੇ-ਛੋਟੇ ਕੱਟੇ ਗਏ ਪਲਾਟਾਂ ਨੂੰ ਦਿੱਤੇ, ਜੋੜੇ ਕਿ ਨਹੀਂ? ਸਾਡਾ ਤਾਂ ਸਵਾਲ ਇਹ ਹੈ। ਕਾਰਵਾਈ ਤੇ ਜਦੋਂ ਹੁਣ ਪਬਲਿਕ ਡੋਮੇਨ ਵਿੱਚ ਜਦੋਂ ਮਾਮਲਾ ਆ ਗਿਆ, ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਸੀ, ਜਦੋਂ ਹੁਣ ਪ੍ਰੈਸ ਨੂੰ, ਐਡਮਿਨਿਸਟ੍ਰੇਸ਼ਨ ਨੂੰ ਪਤਾ ਲੱਗ ਗਿਆ, ਕਾਰਵਾਈ ਕਰਨਾ ਤਾਂ ਉਹਨਾਂ ਦਾ ਫਰਜ਼ ਹੈ। ਪਰ ਤੁਸੀਂ ਇਹ ਜਵਾਬ ਦਿਓ ਕਿ ਜਿਹੜੇ ਸਵਾਲ ਮੈਂ ਕੀਤੇ ਆ, ਉਹਨਾਂ ਦਾ ਜਵਾਬ ਦਿਓ ਕਿ ਜਦੋਂ ਲੋਕ ਵੋਟ ਪਾਉਣ, ਉਸ ਤੋਂ ਪਹਿਲਾਂ ਵਿਚਾਰ ਕਰ ਲੈਣ ਕਿ ਕਿਹੋ ਜਿਹੇ ਉਮੀਦਵਾਰ ਨੂੰ ਵੋਟ ਪਾਉਣੀ ਆ।